ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਪਹਿਲਾ। ਕੋਟਿ ਕੋਟੀ ਮੇਰੀ ਆਰਜਾ ਪਵਣੁ ਪੀਅਣੁ ਅਪਿਆਉ। ਚੰਦ ਸੂਰਜ ਦੁਇ ਗੁਫੈ ਨਾ ਦੇਖਾਂ, ਸੁਪਨੈ ਸੌਣ ਨਾ ਥਾਉ। ਕੋਟਿ ਕੋਟੀ ਮੇਰੀ ਆਰਜਾ ਪਵਣੁ ਪੀਅਣੁ ਅਪਿਆਉ।
ਚੰਦ ਸੂਰਜ ਦੁਇ ਗੁਫੈ ਨਾ ਦੇਖਾਂ, ਸੁਪਨੈ ਸੌਣ ਨਾ ਥਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਸਾਚਾ ਨਿਰੰਕਾਰ ਨਿਜ ਥਾਇ, ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਇ। ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਇ। ਰਹਾਉ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਮਨੁੱਖਤਾ ਦੇ ਮਹਾਨ ਰਹਿਬਰ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਸਤਿਗੁਰਾਂ ਜੀ ਦੀ ਅਪਾਰ ਕਿਰਪਾ ਦੇ ਨਾਲ ਜੋ ਹਰ ਰੋਜ਼ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਸ਼ਹੀਦ ਤਿਨਾਂ ਜੀਆਂ ਦੇ ਪਾਵਨ ਪਵਿੱਤਰ ਮੁਬਾਰਕ ਅਸਥਾਨਾਂ ਤੋਂ ਗੁਰੂ ਸਾਹਿਬ ਜੀ ਪਾਵਨ ਪਵਿੱਤਰ ਇਲਾਹੀ ਗੁਰਬਾਣੀ ਦੀ ਵਿਚਾਰ ਦੀ ਸੇਵਾ ਕਰਵਾਉਂਦੇ ਹਨ। ਉਹਨਾਂ ਵਿਚਾਰਾਂ ਦੇ ਅਧੀਨ ਜੋ ਸ੍ਰੀ ਰਾਗ ਰਾਗ ਦੇ ਵਿੱਚ ਜੋ ਸਤਿਗੁਰਾਂ ਜੀ ਨੇ ਬਾਣੀ ਉਚਾਰਨ ਕੀਤੀ ਹੈ, ਗੁਰੂ ਸਾਹਿਬ ਜੀ ਦੇ ਪਾਵਨ ਅੰਗ 14 ਦੇ ਉੱਪਰ ਬਾਣੀ ਦੀ ਵਿਚਾਰ ਚੱਲ ਰਹੀ ਹੈ। ਵਿਚਾਰ ਅਧੀਨ ਸ਼ਬਦ ਦਾ ਪਾਠ ਆਪਾਂ ਹੁਣੇ-ਹੁਣੇ ਸਰਵਣ ਕੀਤਾ ਹੈ, ਜੋ ਗੁਰੂ ਸਾਹਿਬ ਜੀ ਦੇ ਮੁਬਾਰਕ ਅੰਗ 14 ਅਤੇ 15 ਦੇ ਉੱਪਰ ਅੰਕਿਤ ਹੈ।
ਕੱਲ੍ਹ ਦੇ ਦੀਵਾਨਾਂ ਦੇ ਵਿੱਚ ਜੋ ਜੜ ਮਾਇਆ, ਚੇਤਨ ਮਾਇਆ, ਈਸ਼ਵਰੀਯ ਮਾਇਆ ਤੇ ਰਾਜਸੀ ਮਾਇਆ, ਇਹ ਜਿਹੜੀ ਚਾਰ ਪ੍ਰਕਾਰ ਦੀ ਮਾਇਆ ਹੈ, ਇਸ ਮਾਇਆ ਦੇ ਬਾਰੇ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ ਕਿ ਹੇ ਅਕਾਲ ਪੁਰਖ ਦੀਨ ਦੁਨੀਆ ਦੇ ਮਾਲਕ ਜੀ, ਮੇਰੇ ਕੋਲ ਜੇਕਰ ਇੰਨਾ ਕੁਝ ਹੋਵੇ ਤੇ ਕਿਤੇ ਇਹ ਨਾ ਹੋਵਾਂ ਕਿ ਮੈਂ ਜੜ ਮਾਇਆ ਦੇ ਵਿੱਚ ਖਚਤ ਹੋ ਕੇ, ਚੇਤਨ ਮਾਇਆ ਦੇ ਵਿੱਚ ਖਚਤ ਹੋ ਕੇ ਤੇ ਈਸ਼ਵਰੀ ਮਾਇਆ ਦੇ ਵਿੱਚ ਮੈਂ ਖਚਤ ਹੋ ਕੇ, ਰਾਜਸੀ ਮਾਇਆ ਦੇ ਵਿੱਚ ਮੈਂ ਗਲਤਾਨ ਹੋ ਕੇ ਆਪ ਜੀ ਨੂੰ ਕਦੇ ਮੈਂ ਭੁੱਲ ਜਾਵਾਂ, ਮੈਂ ਵਿਸਾਰ ਦੇਵਾਂ, ਤੇ ਇੱਦਾਂ ਨਾ ਹੋਵੇ ਕਿ ਤੁਹਾਡਾ ਨਾਮ ਮੇਰੇ ਚਿੱਤ ਦੇ ਵਿੱਚੋਂ ਵਿਸਰ ਹੀ ਜਾਵੇ। ਕਹਿੰਦੇ ਭਾਵੇਂ ਜੋ ਕੁਝ ਮਰਜ਼ੀ ਤੁਸੀਂ ਬਖਸ਼ ਦੇਵੋ, ਪਰ ਇੱਕ ਬੇਨਤੀ ਆਪ ਜੀ ਦੇ ਚਰਨਾਂ ਦੇ ਵਿੱਚ ਕਿ ਕਦੇ ਵੀ ਤੁਹਾਡਾ ਨਾਮ ਜਿਹੜਾ ਸੱਚ ਦਾ ਗਿਆਨ ਹੈ ਉਹ ਮੇਰੀ ਜ਼ਿੰਦਗੀ ਦੇ ਵਿੱਚੋਂ ਕਦੇ ਵੀ ਦੂਰ ਨਾ ਹੋਵੇ। ਤੇ ਅੱਜ ਦੇ ਮੁਬਾਰਕ ਸ਼ਬਦ ਦੇ ਅੰਦਰ ਗੁਰੂ ਸਾਹਿਬ ਜੀ ਨੇ ਇਹ ਵਿਚਾਰ ਸਾਨੂੰ ਬਖਸ਼ਿਸ਼ ਕੀਤੀ ਹੈ ਕਿ ਮਨੁੱਖ ਉਸ ਪਰਿਪੂਰਨ ਪਰਮਾਤਮਾ ਦੀ ਉਹਦੀ ਕਦਰ ਕੀਮਤ ਨਹੀਂ ਪਾ ਸਕਦਾ। ਜੋ ਕੁਝ ਪਰਮੇਸ਼ਰ ਦੇ ਵੱਲੋਂ ਪੈਦਾ ਕੀਤਾ ਹੋਇਆ, ਜੋ ਕੁਝ ਮਾਲਕ ਨੇ ਬਣਾਉਣਾ ਕੀਤਾ, ਜੋ ਉਹਦੀਆਂ ਵਡਿਆਈਆਂ ਨੇ, ਉਹਦੀਆਂ ਬਖਸ਼ਿਸ਼ਾਂ ਹਨ, ਤੇ ਉਹ ਕਿੱਡਾ ਕੁ ਵੱਡਾ ਹੈ, ਮਨੁੱਖ ਉਹਦੇ ਨਾਮ ਦੀ ਵਡਿਆਈ ਨਹੀਂ ਕਰ ਸਕਦਾ, ਭਾਵ ਕਿ ਅੰਤ ਨਹੀਂ ਪਾ ਸਕਦਾ। ਵਡਿਆਈ ਤਾਂ ਮਨੁੱਖ ਨੇ ਕਰਨੀ ਹੈ, ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਜ਼ਰੂਰ ਹੈ, ਪਰ ਜੇਕਰ ਬੰਦਾ ਇਹ ਗੱਲ ਆਖੇ ਕਿ ਮੈਂ ਜਿੰਨੀ ਕੁ ਮੇਰੀ ਉਮਰ ਮੈਨੂੰ ਮਿਲੀ ਹੋਈ ਹੈ, ਕੋਈ 50 ਸਾਲਾਂ ਦੀ ਉਮਰ ਤੱਕ, ਕੋਈ 60, ਕੋਈ 17 ਸਾਲਾਂ ਦੀ ਉਮਰ ਦੇ ਤੱਕ ਮੈਂ ਵਾਹਿਗੁਰੂ ਜੀ ਦੇ ਗੁਣ ਗਾ ਗਾ ਕੇ, ਗਾ ਗਾ ਕੇ ਤੇ ਉਹਦੇ ਨਾਮ ਦੀ ਵਡਿਆਈ ਦਾ ਅੰਤ ਪਾ ਲਵਾਂਗਾ, ਉਹ ਪਰਮਾਤਮਾ ਦਾ ਮੈਂ ਅੰਤ ਪਾ ਲਵਾਂਗਾ, ਗੁਰੂ ਸਾਹਿਬ ਜੀ ਕਹਿੰਦੇ ਇਹ ਕਦਾਚਿਤ ਨਹੀਂ ਹੋ ਸਕਦਾ। ਸੋ ਆਓ, ਸਤਿਗੁਰੂ ਜੀ ਨੇ ਅੰਮ੍ਰਿਤ ਬਾਣੀ ਦੇ ਦੁਆਰਾ ਜੋ ਮਨੁੱਖ ਦੇ ਮਨ ਦੇ ਅੰਦਰ ਆਪਣੀ ਵਿਦਵਤਾ ਨੂੰ ਲੈ ਕੇ, ਆਪਣੇ ਗਿਆਨ ਨੂੰ ਲੈ ਕੇ ਇਹਦੇ ਮਨ ਅੰਦਰ ਹਉਮੈ ਆ ਜਾਂਦੀ ਹੈ, ਤਾਂ ਗੁਰੂ ਸਾਹਿਬ ਜੀ ਉਸ ਹਉਮੈ ਨੂੰ ਤੋੜਦੇ ਹਨ ਤੇ ਸਾਨੂੰ ਸਮਝਾਉਂਦੇ ਨੇ ਕਿ ਐ ਮਨੁੱਖ, ਉਹ ਸੱਚੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਕੋਈ ਗੁਣਾਂ ਦਾ ਅੰਤ ਨਹੀਂ ਪਾ ਸਕਦਾ। ਸੋ ਪਾਵਨ ਸ਼ਬਦ ਆਪਾਂ ਵਿਚਾਰਨ ਦਾ ਯਤਨ ਕਰੀਏ ਜੀ, ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਸ੍ਰੀ ਰਾਗ ਦੇ ਵਿੱਚ ਗੁਰੂ ਸਾਹਿਬ ਜੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਪਾਵਨ ਸ਼ਬਦ ਉਚਾਰਨ ਪਏ ਕਰਦੇ ਹਨ। ਕੋਟਿ ਕੋਟੀ ਮੇਰੀ ਆਰਜਾ ਪਵਣੁ ਪੀਅਣੁ ਅਪਿਆਉ। ਗੁਰੂ ਸਾਹਿਬ ਜੀ ਕਹਿੰਦੇ ਬੰਦਾ ਆਪਣੀ ਥੋੜ੍ਹੇ ਕੁ ਸਾਲਾਂ ਦੀ ਉਮਰ ਦੇ ਵਿੱਚ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਗੁਣਾਂ ਦਾ ਅੰਤ ਪਾਉਣਾ ਚਾਹੁੰਦਾ ਹੈ। ਸਿੱਧਾਂ ਨੇ ਆਪਣੀ ਉਮਰ ਵਧਾ ਲਈ, ਕਈ ਕਈ ਸੈਂਕੜੇ ਸਾਲ, 200, 300, 400 ਸਾਲਾਂ ਤੱਕ ਉਹਨਾਂ ਸਿੱਧਾਂ ਨੇ ਆਪਦੀ ਉਮਰ ਵਧਾਈ, ਆਰਬਲਾ ਵਧਾ ਲਈ। ਗੁਰੂ ਸਾਹਿਬ ਜੀ ਕਹਿੰਦੇ ਇੱਥੋਂ ਤੱਕ ਹੀ ਬਸ ਨਹੀਂ, ਜੇਕਰ ਕਹਿੰਦੇ ਐ ਮਨੁੱਖ ਕਰੋੜਾਂ ਸਾਲ ਉਮਰ ਬਣ ਜਾਵੇ, ਕਰੋੜਾਂ ਸਾਲ ਵੀ ਜੇਕਰ ਬੰਦੇ ਦੀ ਉਮਰ ਹੋ ਜਾਵੇ ਤੇ ਪਵਨ ਮਨੁੱਖ ਕੁਝ ਵੀ ਭੋਜਨ ਪਦਾਰਥ ਨਾ ਛਕੇ। ਕਹਿੰਦੇ ਜੇਕਰ ਇਨਸਾਨ ਹਵਾ ਦੇ ਆਸਰੇ ਜਿਉਂਦਾ ਰਵੇ, ਹਵਾ ਹੀ ਇਹਦਾ ਭੋਜਨ ਹੋਵੇ, ਹਵਾ ਹੀ ਇਹ ਖਾਵੇ, ਪੌਣਾ ਆਹਾਰੀ ਬਣ ਜਾਵੇ। ਚੰਦ ਸੂਰਜ ਦੁਇ ਗੁਫੈ ਨਾ ਦੇਖਾਂ, ਸੁਪਨੈ ਸੌਣ ਨ ਥਾਉ। ਫਿਰ ਅੱਗੇ ਪਾਤਸ਼ਾਹ ਜੀ ਕਹਿੰਦੇ ਜੇਕਰ ਮੈਂ ਕਿਸੇ ਗੁਫਾ ਦੇ ਵਿੱਚ ਲੁੱਕ ਕੇ ਬੈਠ ਜਾਵਾਂ ਤੇ ਨਾ ਚੰਦਰਮਾ ਨੂੰ ਵੇਖਾਂ, ਨਾ ਸੂਰਜ ਦੇ ਮੱਥੇ ਲੱਗਾਂ। ਕਹਿੰਦੇ ਸੂਰਜ ਚੰਦਰਮਾ ਮੈਂ ਨਾ ਵੇਖਾਂ ਤੇ ਇੰਨੇ ਸਾਲ ਮੈਂ ਗੁਫਾ ਦੇ ਵਿੱਚ ਸਮਾਧੀ ਲਾ ਕੇ ਬੈਠਾ ਰਵਾਂ, ਤੇ ਸੁਪਨੇ ਦੇ ਵਿੱਚ ਵੀ ਮੈਨੂੰ ਨੀਂਦ ਨਾ ਆਵੇ। ਕਹਿੰਦੇ ਜੇਕਰ ਐਦਾਂ ਦਾ ਸਮਾਂ ਵੀ ਮੇਰੇ ਜੀਵਨ ਦੇ ਵਿੱਚ ਆ ਜਾਵੇ ਨਾ, ਭਾਵ ਕਿ ਨਾ ਤਾਂ ਮੈਨੂੰ ਨੀਂਦ ਆਵੇ ਦਿਨ ਰਾਤ ਤੇ ਨਾ ਮੈਂ ਚੰਦ ਤੇ ਸੂਰਜ ਦੇ ਮੱਥੇ ਲੱਗਾ, ਕੇਵਲ ਕਹਿੰਦੇ ਮੈਂ ਗੁਫਾ ਦੇ ਵਿੱਚ ਬੈਠ ਕੇ ਸਮਾਧੀ ਲਾ ਕੇ ਬੈਠਾ ਰਵਾਂ, ਕਰੋੜਾਂ ਵਰ੍ਹਿਆਂ ਤੱਕ ਵੀ ਕਹਿੰਦੇ ਸਤਿਗੁਰੂ ਜੀ ਜੇਕਰ ਮੈਂ ਬੈਠਾ ਰਵਾਂ ਨਾ, ਤਾਂ ਵੀ ਹੇ ਦੀਨ ਦੁਨੀਆ ਦੇ ਮਾਲਕ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਤਾਂ ਵੀ ਕਹਿੰਦੇ ਹੇ ਮਾਲਕ ਜੀ, ਇੰਨੀ ਲੰਮੀ ਸਮਾਧੀ ਲਾ ਕੇ ਤੇ ਇੰਨੀ ਲੰਮੀ ਉਮਰ ਕਹਿੰਦੇ ਪਾ ਕਰਕੇ ਹੇ ਅਕਾਲ ਪੁਰਖ, ਆਪ ਜੀ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਤਾਂ ਵੀ ਕਹਿੰਦੇ ਜੇਕਰ ਇੰਨਾ ਲੰਮਾ ਸਮਾਂ ਬੰਦੇ ਨੂੰ ਮਿਲ ਜਾਵੇ, ਫਿਰ ਵੀ ਕਹਿੰਦੇ ਤੇਰੇ ਬਰਾਬਰ ਦਾ ਕੋਈ ਹੋਰ ਨਹੀਂ ਲੱਭ ਸਕਦਾ ਜਿਹਨੂੰ ਤੇਰੇ ਬਰਾਬਰ ਤੋਲਿਆ ਜਾ ਸਕੇ। ਕਹਿੰਦੇ ਮੈਂ ਤੇਰੀ ਕਿੰਨੀ ਕੁ ਵਡਿਆਈ ਬਿਆਨ ਕਰਕੇ ਦੱਸ ਸਕਾਂ। ਹੇ ਅਕਾਲ ਪੁਰਖ ਜੀ, ਮੈਂ ਆਪ ਜੀ ਦੀ ਵਡਿਆਈ ਦੱਸਣ ਜੋਗਾ ਨਹੀਂ ਹਾਂ ਤੇ ਤੇਰੇ ਨਾਮ ਨੂੰ ਮੈਂ ਕਿੰਨਾ ਕੁ ਵੱਡਾ ਬਿਆਨ ਕਰਾਂ। ਸਾਚਾ ਨਿਰੰਕਾਰ ਨਿਜ ਥਾਏ। ਫਿਰ ਕਹਿੰਦੇ ਐ ਮਨੁੱਖ, ਜਿਹੜਾ ਉਹ ਸੱਚਾ ਸਰੂਪ ਅਕਾਲ ਪੁਰਖ ਹੈ ਨਾ, ਉਹ ਸੱਚਾ ਨਿਰੰਕਾਰ, ਉਹ ਆਪਣੇ ਆਪ ਦੇ ਵਿੱਚ ਮਾਲਕ ਟਿਕਿਆ ਹੋਇਆ ਹੈ। ਉਹਨੂੰ ਕਿਸੇ ਹੋਰ ਆਸਰੇ ਦੀ ਮੁਹਤਾਜੀ ਨਹੀਂ, ਪਰਮੇਸ਼ਰ ਨੂੰ ਕਿਸੇ ਦੇ ਹੋਰ ਆਸਰੇ ਦੀ ਕੋਈ ਝਾਕ ਨਹੀਂ ਹੈ। ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਏ। ਕਹਿੰਦੇ ਜਿਵੇਂ ਮੈਂ ਬਹੁਤ ਵਾਰੀ ਸੁਣਿਆ ਤੇ ਮੈਂ ਤੇਰੀਆਂ ਖੂਬੀਆਂ ਨੂੰ ਵਰਣਨ ਕਰਦਾ ਹਾਂ ਹੇ ਅਕਾਲ ਪੁਰਖ। ਕਹਿੰਦੇ ਅਸੀਂ ਜੀਵ ਇੱਕ ਦੂਜੇ ਤੋਂ ਸੁਣ ਸੁਣ ਕੇ, ਆਪਣੇ ਗੁਰੂਆਂ ਤੋਂ, ਪੈਗੰਬਰਾਂ ਤੋਂ ਸੁਣ ਸੁਣ ਕੇ, ਵੱਡਿਆਂ ਬਜ਼ੁਰਗਾਂ ਤੋਂ ਸੁਣ ਸੁਣ ਕੇ ਤੇ ਆਪ ਜੀ ਦੀ ਵਡਿਆਈ ਨੂੰ ਬਿਆਨ ਕਰ ਦਿੰਦੇ ਹਾਂ, ਪਰ ਕਹਿੰਦੇ ਇਹ ਕੋਈ ਨਹੀਂ ਦੱਸ ਸਕਦਾ ਕਿ ਮਾਲਕ ਹੈ ਕਿੰਨਾ ਕੁ ਵੱਡਾ। ਤੇ ਜੋ ਜੇਕਰ ਅਕਾਲ ਪੁਰਖ ਨੂੰ ਚੰਗਾ ਲੱਗਦਾ, ਪਰਮੇਸ਼ਰ ਨੂੰ ਭਾ ਜਾਂਦਾ, ਫਿਰ ਉਹ ਆਪਣੇ ਨਿਮਾਣੇ ਜਿਹੇ ਬੱਚਿਆਂ ਦੇ ਵਿੱਚ ਤਾਂਘ ਪੈਦਾ ਕਰਦਾ ਹੈ ਕਿ ਇਹ ਮਨੁੱਖ ਬਾਣੀ ਪੜ੍ਹੇ, ਇਹ ਮਨੁੱਖ ਸੇਵਾ ਸਿਮਰਨ ਕਰੇ। ਵਾਹਿਗੁਰੂ ਮਾਲਕ ਪਰਮੇਸ਼ਰ ਦੀ ਰਹਿਮਤ ਤੋਂ ਬਿਨਾਂ, ਉਹਦੀ ਬਖਸ਼ਿਸ਼ ਤੋਂ ਬਿਨਾਂ ਸਤਿਗੁਰੂ ਜੀ ਕਹਿੰਦੇ ਹਨ ਕਿ ਮਨੁੱਖ ਦੇ ਮਨ ਦੇ ਵਿੱਚ ਤਾਂ ਭਾਈ ਚਾਅ ਵੀ ਪੈਦਾ ਨਹੀਂ ਹੁੰਦਾ। ਰਹਾਉ।
ਕੁੱਸਾ ਕਟੀਆ ਵਾਰ ਵਾਰ, ਪੀਸਣ ਪੀਸਾ ਪਾਏ। ਫਿਰ ਅੱਗੇ ਕਹਿੰਦੇ, ਜੇਕਰ ਕੋਈ ਬੰਦਾ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਕਸ਼ਟ ਦੇ ਕੇ ਕਿ ਮੈਂ ਆਪਣੇ ਸਰੀਰ ਨੂੰ ਅਨੇਕਾਂ ਤਰ੍ਹਾਂ ਦੇ ਕਸ਼ਟ ਦੇਵਾਂ, ਕੋਈ ਬੰਦਾ ਕਹੇ ਕਿ ਕੁੱਸਾ, ਕੁੱਸਾ ਤੋਂ ਭਾਵ ਕਿ ਕੋਹ ਕੋਹ ਕੇ ਆਪਣੇ ਸਰੀਰ 'ਤੇ ਕੋਹ ਕੋਹ ਕੇ ਸੱਟਾਂ ਮਾਰੇ ਤੇ ਆਪਣੇ ਆਪ ਨੂੰ ਤਿਲ ਤਿਲ ਕਰਕੇ ਕਟਾ ਦੇਵੇ। ਸਤਿਗੁਰੂ ਜੀ ਕਹਿੰਦੇ ਹਨ, ਅੱਗੇ ਫਿਰ ਸਮਝਾਉਂਦੇ ਨੇ ਕਿ ਕੋਈ ਚੱਕੀ ਦੇ ਵਿੱਚ ਵੀ ਪਾ ਕੇ ਆਪਣੇ ਆਪ ਨੂੰ ਪੀਹ ਦੇਵੇ। ਅੱਗੀ ਸੇਤੀ ਜਾਲੀਆ, ਭਸਮ ਸੇਤੀ ਰਲ ਜਾਉ। ਕਹਿੰਦੇ ਇੱਥੇ ਹੀ ਬਸ ਨਹੀਂ, ਜੇਕਰ ਕੋਈ ਬੰਦਾ ਆਪ ਜੀ ਦਾ ਮੁੱਲ ਪਾਉਣ ਦੀ ਕੋਸ਼ਿਸ਼ ਕਰੇ ਤੇ ਆਪਣੇ ਆਪ ਨੂੰ ਉਹ ਅੱਗ ਦੇ ਵਿੱਚ ਸੜਾ ਦੇਵੇ, ਆਪਣੇ ਤਨ ਨੂੰ ਸੁਆਹ ਦੇ ਵਿੱਚ ਮਿਲਾ ਦੇਵੇ, ਤਾਂ ਵੀ ਕਹਿੰਦੇ ਹੇ ਅਕਾਲ ਪੁਰਖ ਜੀਓ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਕਹਿੰਦੇ ਇੰਨੇ ਤਪ ਸਾਧ ਕੇ, ਇੰਨੀ ਕਰੜੀ ਘਾਲਣਾ ਜਿਹੜੀ ਘਾਲ ਕੇ ਐ ਅਕਾਲ ਪੁਰਖ, ਫਿਰ ਵੀ ਤੇਰੇ ਬਰਾਬਰ ਦਾ ਕੋਈ ਹੋਰ ਨਹੀਂ ਲੱਭ ਸਕਦਾ। ਕੋਈ ਹੋਰ ਤੇਰੇ ਬਰਾਬਰ ਦਾ ਨਹੀਂ ਹੈ ਜਿਹਦਾ ਅਸੀਂ ਮੁੱਲ ਪਾ ਸਕੀਏ, ਜਿਹਦੀ ਵਡਿਆਈ ਕਰ ਸਕੀਏ। ਪੰਖੀ ਹੋਏ ਕੈ ਜੇ ਪਵਾ, ਸੈ ਅਸਮਾਨੀ ਜਾਉ। ਕਹਿੰਦੇ ਜੇਕਰ ਕਿਧਰੇ ਮੈਂ ਪੰਛੀ ਬਣ ਜਾਵਾਂ, ਪੰਛੀ ਬਣ ਕੇ ਉੱਡ ਕੇ ਅਸਮਾਨ ਦੇ ਵਿੱਚ ਸੈਂਕੜੇ ਅਸਮਾਨਾਂ ਤੱਕ ਪਹੁੰਚ ਜਾਵਾਂ, ਇਹ ਅਸਮਾਨ ਜਿਹੜਾ ਨਜ਼ਰ ਆਉਂਦਾ ਹੈ, ਇੱਥੇ ਹੀ ਬਸ ਨਹੀਂ, ਕਹਿੰਦੇ ਜੇਕਰ ਸੈਂਕੜੇ ਅਸਮਾਨਾਂ ਤੱਕ ਵੀ ਮੈਂ ਉੱਡ ਕੇ ਚਲਿਆ ਜਾਵਾਂ, ਇੰਨੀਆਂ ਉਡਾਰੀਆਂ ਲੰਮੀਆਂ ਕੱਟਾਂ, ਨਦਰੀ ਕਿਸੈ ਨਾ ਆਵਉ, ਨਾ ਕਿਛ ਪੀਆ ਨਾ ਖਾਉ। ਫਿਰ ਅੱਗੇ ਪਾਤਸ਼ਾਹ ਜੀ ਕਹਿੰਦੇ, ਨਾ ਮੈਂ ਕੁਝ ਖਾਵਾਂ ਤੇ ਨਾ ਹੀ ਕੁਝ ਪੀ ਸਕਾਂ, ਤੇ ਇੰਨਾ ਕੁ ਉੱਚਾ ਉੱਡ ਜਾਵਾਂ ਕਿ ਕਿਸੇ ਦੂਜੇ ਨੂੰ ਹੋਰ ਨੂੰ ਨਜ਼ਰ ਨਾ ਆਵਾਂ, ਤਾਂ ਵੀ ਕਹਿੰਦੇ ਮਾਲਕ ਜੀ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ।
ਕਹਿੰਦੇ ਇੰਨਾ ਉੱਚਾ ਉੱਡ ਕੇ ਵੀ ਤੇਰੀ ਜਿਹੜੀ ਕੀਮਤ ਨਹੀਂ ਪਾਈ ਜਾ ਸਕਦੀ, ਤੇਰੇ ਬਰਾਬਰ ਦਾ ਕੋਈ ਹੋਰ ਨਹੀਂ ਲੱਭਿਆ ਜਾ ਸਕਦਾ, ਤੇਰੇ ਨਾਮ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਹੁਣ ਅੱਗੇ ਪਾਤਸ਼ਾਹ ਜੀ ਕਹਿੰਦੇ, ਜੇਕਰ ਕਿਸੇ ਬੰਦੇ ਦੇ ਮਨ ਵਿੱਚ ਇਹ ਖਿਆਲ ਆ ਜਾਵੇ ਕਿ ਮੈਂ ਤਾਂ ਉਸ ਪਰਮਾਤਮਾ ਦਾ ਜਿਹੜਾ ਨਾਮ, ਉਹਦੀ ਵਡਿਆਈ ਹੈ, ਉਹਨੂੰ ਕਾਗਜ਼ 'ਤੇ ਲਿਖ ਲਿਖ ਕੇ, ਲਿਖ ਲਿਖ ਕੇ ਕੋਈ ਗ੍ਰੰਥਾਂ ਦੇ ਗ੍ਰੰਥ ਲਿਖ ਦੇਵੇ, ਤੇ ਤਾਂ ਆਖੇ ਕਿ ਮੈਂ ਲਿਖ ਲਿਖ ਕੇ ਉਹ ਮਾਲਕ ਦੇ ਗੁਣਾਂ ਦਾ ਅੰਤ ਪਾ ਲਵਾਂਗਾ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਬੰਦਿਆ ਤੇਰੀ ਕੀ ਔਕਾਤ ਹੈ? ਕਬੀਰ ਬਸੁਧਾ ਕਾਗਦ ਜਿਉ ਕਰੋ, ਹਰ ਜਸ ਲਿਖਣ ਨਾ ਜਾਏ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਕਬੀਰ ਬਸੁਧਾ ਕਾਗਦ ਜਿਉ ਕਰੋ, ਹਰ ਜਸ ਲਿਖਣ ਨਾ ਜਾਏ। ਕਹਿੰਦੇ ਜੇਕਰ ਸਾਰੀ ਧਰਤੀ ਨੂੰ ਕਾਗਜ਼ ਬਣਾ ਲਈਏ ਤੇ ਸਗਲ ਕਰੋ ਬਨ ਰਾਏ, ਜਿੰਨੀ ਬਨਸਪਤੀ ਹੈ ਉਹ ਸਾਰੀ ਬਨਸਪਤੀ ਨੂੰ ਕਲਮਾਂ ਬਣਾ ਲਈਆਂ ਜਾਣ, ਤੇ ਸਾਤ ਸਮੁੰਦਰ ਮਸ ਕਰੋ, ਜਿਹੜੀ ਸੱਤਾਂ ਸਮੁੰਦਰਾਂ ਦੇ ਵਿੱਚ ਪਾਣੀ ਉਹਦੀ ਸਿਆਹੀ ਬਣਾ ਲਈ ਜਾਵੇ, ਤਾਂ ਵੀ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਪ੍ਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਹੁਣ ਇੱਥੇ ਹੀ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ, ਨਾਨਕ ਕਾਗਦ ਲੱਖ ਮਣਾ ਪੜ੍ਹ ਪੜ੍ਹ ਕੀਚੈ ਭਾਉ। ਹੁਣ ਬੰਦਾ ਜੇਕਰ ਇਹ ਕਹਿ ਦੇਵੇ ਕਿ ਮੈਂ ਇੰਨੇ ਗ੍ਰੰਥ ਪੜ੍ਹੇ ਹੋਏ ਹਨ, ਇੰਨਾ ਮੈਨੂੰ ਗਿਆਨ ਆ ਗਿਆ ਤੇ ਮੈਂ ਉਸ ਗਿਆਨ ਦੇ ਸਦਕਾ ਵਾਹਿਗੁਰੂ ਦਾ ਅੰਤ ਪਾ ਲਵਾਂ। ਗੁਰੂ ਸਾਹਿਬ ਜੀ ਕਹਿੰਦੇ ਕਿੰਨੇ ਕੁ ਗ੍ਰੰਥ ਪੜ੍ਹੇਗਾ, ਕਿੰਨੇ ਕੁ ਗ੍ਰੰਥ ਪੜ੍ਹ ਲਵੇਂਗਾ? ਕੋਈ 2, 4, 10, ਕੋਈ 1000 ਪੜ੍ਹ ਲਵੇਂਗਾ। ਕਹਿੰਦੇ ਬੰਦਿਆ ਜੇਕਰ ਮਾਲਕ ਦੀ ਵਡਿਆਈ ਦੇ ਕਹਿੰਦੇ ਤੇਰੇ ਕੋਲ ਲੱਖਾਂ ਮਣਾ, ਹੁਣ ਲੱਖਾਂ ਮਣਾ ਜਿਹੜੇ ਗ੍ਰੰਥ ਕਿੰਨੇ ਹੋਣਗੇ? ਕਹਿੰਦੇ ਲੱਖਾਂ ਮਣਾ ਤੇਰੇ ਕੋਲ ਕਾਗਜ਼ ਹੋਣ, ਉਹਨਾਂ ਨੂੰ ਮੁੜ ਮੁੜ ਕੇ ਪੜ੍ਹੇ ਦੁਬਾਰਾ, ਫੇਰ ਉਹਨਾਂ ਦੀ ਵਿਚਾਰ ਕਰੇ, ਫੇਰ ਤੂੰ ਪੜ੍ਹ ਲਵੇਂ, ਫੇਰ ਉਹਨਾਂ ਦੀ ਵਿਚਾਰ ਕਰੇ। ਪਾਤਸ਼ਾਹ ਜੀ ਕਹਿੰਦੇ ਹਨ ਪੜ੍ਹ ਪੜ੍ਹ ਕੀਚੈ ਭਾਉ। ਕਹਿੰਦੇ ਉਹਨਾਂ ਨੂੰ ਪੜ੍ਹ ਪੜ੍ਹ ਕੇ, ਵਾਚ ਵਾਚ ਕੇ ਵਾਹਿਗੁਰੂ ਜੀ ਦੇ ਨਾਲ ਪ੍ਰੀਤ ਪੈ ਜਾਵੇ। ਮਸੂ ਤੋਟ ਨ ਆਵਈ, ਲੇਖਣ ਪਉਣ ਚਲਾਉ।
ਕਹਿੰਦੇ ਜੇਕਰ ਮੈਂ ਆਪ ਜੀ ਦੀ ਵਡਿਆਈ ਲਿਖਣ ਵਾਸਤੇ ਬੈਠਾ ਤੇ ਹਵਾ ਨੂੰ ਕਲਮ ਬਣਾ ਲਵਾਂ, ਲਿਖਦਿਆਂ ਲਿਖਦਿਆਂ ਕਦੇ ਸਿਆਹੀ ਵੀ ਨਾ ਮੁੱਕੇ ਤੇ ਨਾ ਕਦੇ ਕਲਮ ਹੀ ਰੁਕੇ, ਕਲਮ ਵੀ ਨਾ ਰੁਕੇ, ਸਿਆਹੀ ਵੀ ਨਾ ਮੁੱਕੇ, ਤਾਂ ਵੀ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਕਹਿੰਦੇ ਮਾਲਕ ਭਾਵੇਂ ਕਲਮ ਜਿਹੜੀ ਹੈ ਨਾ ਉਹ ਇੰਨੀ ਰਫ਼ਤਾਰ ਦੇ ਨਾਲ ਚੱਲੇ ਤੇ ਐਸੀ ਸਿਆਹੀ ਹੋਵੇ ਜਿਹੜੀ ਸਿਆਹੀ ਕਦੇ ਮੁੱਕੇ ਨਾ, ਜਿਹਦਾ ਕਦੇ ਅੰਤ ਨਾ ਹੋਵੇ, ਤਾਂ ਵੀ ਕਹਿੰਦੇ ਆਪ ਜੀ ਦੀ ਵਡਿਆਈ ਦਾ, ਆਪ ਜੀ ਦੇ ਗੁਣਾਂ ਦਾ, ਆਪ ਜੀ ਦੇ ਨਾਮ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਅੱਜ ਸਾਨੂੰ ਇਹ ਵਿਚਾਰ ਬਖਸ਼ਿਸ਼ ਕੀਤੀ ਹੈ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ ਸਾਨੂੰ।